ਬਸ ਸਰ, ਓਕੇ।
ਮਾਨਯੋਗ ਸ੍ਰੀ ਗੌਰਵ ਯਾਦਵ ਸਾਹਿਬ, ਡੀਜੀਪੀ ਸਾਹਿਬ ਪੰਜਾਬ, ਸ੍ਰੀ ਸੁਰਿੰਦਰਪਾਲ ਸਿੰਘ ਪਰਮਾਰ, ਏਡੀਜੀਪੀ ਸਾਹਿਬ ਬਠਿੰਡਾ ਰੇਂਜ, ਸ੍ਰੀ ਦੀਪਕ ਪ੍ਰੀਤ, ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਨਜੀਤ ਸਿੰਘ, ਡੀਐਸਪੀ ਸਾਹਿਬ ਰੂਰਲ ਜੀ ਦੀ ਸੁਪਰਵਿਜ਼ਨ ਅਧੀਨ ਮਾੜੇ ਅਨਸਰਾਂ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਸਦਰ ਦੇ ਏਰੀਆ ਚੌਂਕੀ ਇੰਡਸਟਰੀ ਏਰੀਆ ਵਿੱਚ ਮਨ ਏਐਸਆਈ ਨਾਕਾਬੰਦੀ ਹਾਈਟੈਕ ਕੋਟ ਸ਼ਮੀਰ ਵਿਖੇ ਮੌਜੂਦ ਸੀ, ਤਾਂ ਮਿਤੀ ਅੱਠ ਛੇ ਚੌਵੀ ਨੂੰ ਮੇਰੇ ਪਾਸ ਮਹਿਫੂਜ਼ ਆਲਮ ਪੁੱਤਰ ਮਨਸੂਰ ਆਲਮ, ਵਾਸੀ ਨਿਮਰੌਲੀ, ਜ਼ਿਲ੍ਹਾ ਦਰਭੰਗਾ, ਬਿਹਾਰ, ਹਾਲ ਚਹਿਲ ਫੈਕਟਰੀ ਕੋਟ ਸ਼ਮੀਰ ਨੇ ਆ ਕੇ ਇਤਲਾਹ ਦਿੱਤੀ ਕਿ ਇੱਕ ਨਾਮਲੂਮ ਵਿਅਕਤੀ ਨੇ ਉਸ ਦਾ ਮੋਬਾਈਲ ਫੋਨ ਝਪਟ ਮਾਰ ਕੇ ਖੋਹ ਲਿਆ ਅਤੇ ਭੱਜ ਗਿਆ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ ਤਰੇਹਠ ਮਿਤੀ ਅੱਠ ਛੇ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਉਣਾਸੀ ਬੀ ਆਈਪੀਸੀ ਦਰਜ ਕਰਕੇ ਦੋਸ਼ੀ ਦੀ ਭਾਲ ਕੀਤੀ ਗਈ ਅਤੇ ਮੌਕੇ ਵੱਲੋਂ ਇਤਲਾਹ ਮਿਲਣ ਤੇ ਚਹਿਲ ਫੈਕਟਰੀ ਦੀ ਬੈਕ ਸਾਈਡ ਤੁੰਗਵਾਲੀ ਨੂੰ ਜਾਣ ਵਾਲੇ ਰਸਤੇ ਵਿੱਚ ਖੇਤਾਂ ਵਿੱਚ ਭੱਜ ਕੇ ਦੋਸ਼ੀ ਅਰਸ਼ਦੀਪ ਸਿੰਘ ਉਰਫ ਆਕਾਸ਼ਦੀਪ ਸਿੰਘ ਪੁੱਤਰ ਸਤਪਾਲ ਸਿੰਘ, ਵਾਸੀ ਬੈਕ ਸਾਈਡ ਚਹਿਲ ਫੈਕਟਰੀ ਨੂੰ ਕਾਬੂ ਕਰਕੇ ਦੌਰਾਨੇ ਤਫਤੀਸ਼ ਉਸ ਪਾਸੋਂ ਖੋਹ ਕੀਤਾ ਹੋਇਆ ਮੋਬਾਈਲ ਬਰਾਮਦ ਕੀਤਾ ਹੈ, ਜਿਸ ਨੇ ਪੁੱਛਗਿੱਛ ਤੇ ਮੰਨਿਆ ਕਿ ਉਸਨੇ ਇਸ ਕਿਸਮ ਦੀਆਂ ਨੌ ਹੋਰ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਅਤੇ ਨੌ ਮੋਬਾਈਲ ਫੋਨ ਖੋਹ ਕੇ ਵੱਖ-ਵੱਖ ਥਾਵਾਂ ਤੇ ਵੇਚੇ ਹਨ, ਜਿਸ ਸੰਬੰਧੀ ਉਸ ਨੂੰ ਕੱਲ੍ਹ ਮਾਨਯੋਗ ਅਦਾਲਤ ਵਿਖੇ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ। ਅੱਜ ਦੁਬਾਰਾ ਫਿਰ ਮਾਨਯੋਗ ਅਦਾਲਤ ਵਿਖੇ ਪੇਸ਼ ਕਰਕੇ ਬੇਨਤੀ ਕਰਕੇ ਉਸ ਦਾ ਹੋਰ ਰਿਮਾਂਡ ਹਾਸਲ ਕੀਤਾ ਜਾਵੇਗਾ। ਇਸ ਪਾਸੋਂ ਹੋਰ ਵੀ ਕਾਫੀ ਚੋਰੀਸ਼ੁਦਾ ਮੋਬਾਈਲ ਬਰਾਮਦ ਹੋਣ ਦੀ ਸੰਭਾਵਨਾ ਹੈ।